ਉਹ ਹੋਰ ਬਾਈ ਕਾਲਿਆ, ਕੀ ਹਾਲ ਹੈ?
ਹਾਲ ਤਾਂ ਬਾਈ ਤੂੰ ਦੇਖੀ ਜਾਣਾ।
ਹਾਲ ਤਾਂ ਬਾਈ ਦੇਖੀ ਜਾਂਦਾ ਬਾਈ। ਯਾਰ ਤੂੰ ਕਿਹੜੇ ਕੰਮਾਂ 'ਚ ਪਿਆ ਯਾਰ? ਕੋਈ ਦੁਕਾਨ ਦਕੂਨ ਕਰ, ਚੰਗਾ ਭਲਾ ਮਿਸਤਰੀ ਹੈਗਾ ਯਾਰ ਤੂੰ।
ਬਾਈ ਕਾ ਪੈਸਾ ਟਕਾ ਆਉਣਾ, ਕਿੱਥੋਂ ਕਰੀਏ ਦੁਕਾਨ ਯਾਰ?
ਬਾਈ ਪੈਸੇ ਟਕੇ ਨੂੰ ਕੀ ਆ ਯਾਰ, ਬਾਈ ਤੇਰਾ ਭਰਾ ਹੈ ਤਾਂ ਹੈਗਾ ਯਾਰ, ਉਹ ਤੋਂ ਪੈਸਾ ਲੈ, ਉਹਦਾ ਬਾਣੀ ਨਾਲ ਚੰਗਾ ਸਰਕਲ ਚੱਲਦਾ ਯਾਰ।
ਤੇ ਜੇ ਬਾਈ ਯਾਰ ਨਾ ਮੰਨਿਆ?
ਮੰਨੂ ਕਿਉਂ ਨਾ ਯਾਰ, ਤੂੰ ਆਪਦੇ ਬਾਪੂ ਨਾਲ ਗੱਲ ਕਰਕੇ ਤਾਂ ਦੇਖ ਇੱਕ ਵਾਰੀ ਯਾਰ।
ਚੱਲ ਬਾਈ ਕਰਕੇ ਦੇਖ ਲੈਣਾ, ਤੇਰੀ ਗੱਲ 'ਚ ਲੱਗਦਾ ਦਮ ਆ ਮੈਨੂੰ।
ਠੀਕ ਆ ਬਾਈ, ਚੰਗਾ, ਗੱਲ ਜ਼ਰੂਰ ਕਰਕੇ ਦੇਖੀ। ਚੱਲ ਚੰਗਾ ਬਾਈ, ਠੀਕ ਹੈ।
ਚੱਲ ਕੋਈ ਨਾ, ਦਮ ਆ ਬਾਈ ਤੇਰੀ ਗੱਲ 'ਚ ਜਲਦੀ। ਗੱਲ ਤਾਂ ਯਾਰ ਸਹੀ ਕਹਿ ਕੇ ਗਿਆ ਸੀ। ਉਹ ਆਓ ਬੈਠਾ ਬਾਪੂ, ਉਹ ਇਹਨਾਂ ਨਾਲ ਗੱਲ ਕਰਕੇ ਦੇਣੀ ਹੈ। ਚੱਲ ਮਣਾ। ਬਾਪੂ, ਤੇਰੇ ਨਾਲ ਗੱਲ ਕਰਨੀ ਸੀ।
ਕਰ ਕਰ ਪੁੱਤ।
ਕਿਸੇ ਨੇ ਬਾਪੂ ਮੈਨੂੰ ਰਾਇ ਦਿੱਤੀ ਆ, ਚੰਗਾ ਮਿਸਤਰੀ ਆ ਤੂੰ, ਐਵੇਂ ਧੱਕੇ ਖਾਂਦਾ ਫਿਰਦਾ ਇਹਨਾਂ 'ਚ ਕੰਮਾਂ 'ਚ ਕੁਛ ਨਹੀਂ ਪਿਆ, ਦੁਕਾਨ ਕਰ ਲਾ।
ਪੁੱਤ ਦੁਕਾਨ ਤਾਂ ਤੂੰ ਕਰ ਲੇਗਾ, ਦਿਹਾੜੀ ਦੀਆਂ ਪੰਜ ਸੌ ਦੀਆਂ ਤੂੰ ਗੋਲੀਆਂ ਖਾ ਜਾਣਾ, ਦੁਕਾਨ 'ਚ ਤੈਨੂੰ ਕੀ ਛਿੱਕੂ ਬਚੂਗਾ?
ਨਾ ਬਾਪੂ, ਗੋਲੀਆਂ ਘਟਾ ਦੂੰਗਾ ਮੈਂ।
ਚੱਲ ਗੋਲੀਆਂ ਵੀ ਤੂੰ ਘਟਾ ਲੇਗਾ, ਫਿਰ ਦੁਕਾਨ ਕਰ ਲਈ, ਇੰਨੇ ਪੈਸੇ ਕਿੱਥੋਂ ਲਿਆਏਗਾ?
ਪੈਸੇ ਦਾ ਵੱਡੇ ਬਾਈ ਦਾ ਵਧੀਆ ਬਾਣੀਆ ਸਰਕਲ ਹੈ, ਉਹ ਦਬਾ ਦੂਗਾ ਕਿਰਾਂ।
ਉਹ ਪੁੱਤ ਉਹਨੇ ਨਹੀਂ ਮੰਨਣਾ।
ਉਹ ਕੋਈ ਨਹੀਂ ਬਾਪੂ, ਇੱਕ ਵਾਰੀ ਗੱਲ ਤਾਂ ਕਰਕੇ ਦੇਖ।
ਚੱਲ ਤੇਰੇ ਕਹਿਣ ਤੇ ਮੈਂ ਇੱਕ ਵਾਰੀ ਗੱਲ ਕਰਕੇ ਦੇਖ ਲੈਣਾ, ਪਰ ਉਹਨੇ ਮੰਨਣਾ ਤਾਂ ਹੈ ਨਹੀਂ।
ਇੱਕ ਵਾਰੀ ਕਰਕੇ ਦੇਖ ਬਾਪੂ ਫੇਰ।
ਚੱਲ ਦੇਖ ਲੈਣਾ ਫਿਰ, ਲੈ ਹੋ ਪਾਸੇ ਵੇਖਾਂ।
ਠੀਕ ਆ ਬਾਪੂ।
ਚੱਲ ਕੋਈ ਨਹੀਂ, ਕਰ ਲਾਂਗੇ ਉਹਦੇ ਨਾਲ ਗੱਲ। ਹਾਂ ਚੱਲ ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦਾ।
ਪੁੱਤ
ਹਾਂ ਠੀਕ। ਹਾਂ ਬਾਪੂ।
ਤੇਰੇ ਤੇ ਕੰਮ ਸੀ ਇੱਕ।
ਹਾਂ।
ਆਪਣਾ ਛੋਟਾ ਮੁੰਡਾ ਨਾ ਵੈਲਡਿੰਗ ਦੀ ਦੁਕਾਨ ਕਰਨ ਨੂੰ ਆਂਦਾਗਾ, ਉਹਨੂੰ ਲੱਖ ਰੁਪਏ ਦੀ ਲੋੜ ਸੀ।
ਅੱਛਾ।
ਮੈਂ ਤਾਂ ਨਾ ਪਰ ਰਲ ਮਿਲ ਕੇ ਦੁਕਾਨ ਕਰਾ ਦਈਏ ਉਹਦੀ।
ਉਹ ਬਾਪੂ ਯਾਰ, ਆਪਾਂ ਲੱਖ ਰੁਪਏ ਕਿੱਥੋਂ ਲਿਆਵਾਂਗੇ? ਆਪਾਂ ਤਾਂ ਆਪ ਖੇਤੀਬਾੜੀ ਵਾਲੇ ਬੰਦੇ ਹੈਗੇ।
ਉਹ ਤਾਂ ਮੈਂ ਤੇਰੀ ਗੱਲ ਸਮਝਦਾਗਾ, ਉਹ ਚੰਗੇ ਰਾਹ ਪੈ ਜੂਗਾ, ਉਹਦਾ ਘਰ ਬਚ ਜੂਗਾ, ਨਹੀਂ ਉਹਨੂੰ ਕਿਸੇ ਨੇ ਕੁੜੀ ਨਹੀਂ ਦੇਣੀ।
ਗੱਲ ਤਾਂ ਤੇਰੀ ਇਹ ਵੀ ਠੀਕ ਹੈ, ਪਰ ਯਾਰ
ਹਾਂ ਤੇਰੇ ਬਾਣੀਏ ਨਾਲ ਚੰਗੇ ਲਿੰਕ ਆ, ਤੂੰ ਪੁੱਛ ਲਾ।
ਯਾਰ ਗੱਲ ਕਰ, ਨਸ਼ੇ ਤੈਨੂੰ ਪਤਾ ਕਿੰਨੇ ਕਰਦਾ ਉਹ, ਸਾਰੇ ਪੈਸੇ ਨਸ਼ਿਆਂ 'ਚ ਲਾ ਦੂਗਾ।
ਓਏ ਨਹੀਂ ਕਰਦਾ, ਹੁਣ ਮੈਨੂੰ ਉਹਨੇ ਕਿਹਾਗਾ।
ਅੱਛਾ
ਹਾਂ ਪੁੰਨ ਲੱਗ ਜੂ ਆਪਾਂ ਨੂੰ।
ਚੱਲ ਪੁੱਛਦਾ ਫਿਰ ਉਹਨੂੰ ਮੈਂ ਬਾਣੀਏ ਨੂੰ, ਲਾ ਦੂਗਾ ਪੈਸੇ ਫਿਰ ਉਹ?
ਪੁੱਛ ਪੁੱਛ। ਪੈਸੇ ਤਾਂ ਲਾ ਦੂ, ਉਹਨੇ ਮੈਨੂੰ ਕਿਹਾਗਾ, ਵਿਆਜ ਵੀ ਮੋੜ ਦੂਗਾ।
ਹਾਂ ਹਾਂਜੀ ਲਾਲਾ ਜੀ, ਹੋਰ ਠੀਕ ਹੈ? ਆਪਣੇ ਤੇ ਕੰਮ ਸੀ ਇੱਕ ਯਾਰ, ਪੈਸਿਆਂ ਦੀ ਲੋੜ ਸੀਗੀ ਕੁਛ ਲੱਖ ਰੁਪਈਏ ਦੀ, ਮਿਲ ਜਾਣਗੇ? ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ ਕਦੋਂ ਤੱਕ ਪਹੁੰਚਦੇ ਕਰ ਦੋਗੇ? ਚਲੋ ਠੀਕ ਹੈ ਫਿਰ, ਕੱਲ੍ਹ ਲੈਣ ਆ ਜਾਊਂਗਾ ਮੈਂ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। ਬਾਪੂ ਬਾਣੀਆ ਮੰਨ ਗਿਆ ਤੇ ਉਹਦਾ ਕਹਿੰਦਾ ਕੱਲ੍ਹ ਆ ਕੇ ਪੈਸੇ ਲੈ ਜਿਓ।
ਚੱਲ ਠੀਕ ਹੈ।
ਤੇ ਉਹਨੂੰ ਸਮਝਾ ਦਈਏ ਗੱਲ ਵੀ ਪੈਸੇ ਨਸ਼ਿਆਂ ਤੇ ਨਹੀਂ ਡਾਉਣੇ, ਕੰਮ ਕਰਨਾ ਉਹਦਾ।
ਚੰਗਾ ਪੁੱਤ, ਮੈਂ ਉਹਨੂੰ ਸਮਝਾ ਦੂੰਗਾ ਤੇ ਤੂੰ ਪੈਸੇ ਲੈ ਆਈ ਕੱਲ ਯਾਦ ਨਾਲ।
ਪੈਸੇ ਤਾਂ ਕੋਈ ਨਹੀਂ, ਮੈਂ ਲੈ ਆਉਂਗਾ, ਸਮਝਾ ਦੀ ਉਹਨੂੰ ਇਹ ਗੱਲ।
ਠੀਕ ਹੈ।
ਹਾਂ ਚੱਲ ਠੀਕ ਹੈ ਬਾਪੂ, ਜਾਣਾ ਹੁਣ ਮੈਂ ਬਾਣੀਏ ਦੇ ਪੈਸੇ ਲੈਣ।
ਚੰਗਾ ਪੁੱਤ।
ਬਾਪੂ
ਲੈ ਫੜਾ ਪੁੱਤ।
ਪੂਰਾ ਲੱਖ ਰੁਪਈਆ ਹੈ, ਮੱਥੇ ਨੂੰ ਲਾ ਲਾ ਪਹਿਲਾਂ।
ਜਾ ਬਾਬਾ ਮੁੰਡਿਆਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ।
ਤੇ ਨਾ ਉਹਨੂੰ ਗੱਲ ਸਮਝਾ ਦੀ ਸਾਰੀ ਜਿਹੜੀ ਤੈਨੂੰ ਕਹੀ ਸੀ ਮੈਂ, ਕਿਤੇ ਨਸ਼ੇ ਕਿਤੇ ਨਸ਼ੇ ਕਰਨ ਲੱਗ ਜੇ ਇਹਦੇ।
ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ ਯਾਰ। ਮੈਂ ਉਹਨੂੰ ਇਹ ਜਿਹੇ ਤਰੀਕੇ ਨਾਲ ਸਮਝਾਊਗਾ, ਉਹ ਮੁੜ ਕੇ ਆ ਗਲਤ ਕੰਮਾਂ 'ਚ ਵੜਦਾ ਹੀ ਨਹੀਂ।
ਹਾਂ ਠੀਕ ਹੈ ਨਾ, ਤੇ ਤੇਰੀ ਜ਼ਿੰਮੇਵਾਰੀ ਤੇ ਪੈਸੇ ਦਿੱਤੇ ਆ ਮੈਂ, ਬਾਣੀਏ ਨੇ ਕਹਿ ਕੇ ਤੋਰਿਆ ਵੀ ਪੈਸੇ ਟਾਈਮ ਸਿਰ ਲਾ ਦਿਓ ਵਿਆਜ ਸਮੇਤ, ਉਹਨੂੰ ਸਾਰੀ ਗੱਲ ਕਹਿ ਦੀ।
ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਉਹਨੂੰ ਸਾਰਾ ਸਮਝਾ ਤਾ।
ਹਾਂ ਠੀਕ ਹੈ, ਤੇਰੀ ਜ਼ਿੰਮੇਵਾਰੀ ਹੈ ਬਸ ਹੁਣ।
ਠੀਕ ਹੈ ਪੁੱਤ।
ਠੀਕ ਹੈ।
ਪੁੱਤ ਆ ਮੈਂ ਤੇਰੇ ਵੱਡੇ ਭਰਾ ਤੋਂ ਲੱਖ ਰੁਪਈਆ ਲਿਆਇਆ ਤੇਰੀ ਦੁਕਾਨ ਖਾਤਰ, ਤੇ ਹੁਣ ਸਹੀ ਥਾਂ ਤੇ ਲਾਈ, ਕਿਤੇ ਇਹਦੀਆਂ ਗੋਲੀਆਂ ਨਾ ਖਾ ਜੀ,
ਹਾਂ ਬਾਪੂ। ਅੱਛਾ ਬਾਪੂ, ਠੀਕ ਹੈ। ਕੋਈ ਨੀ ਬਾਪੂ, ਮੇਰੇ ਤੇ ਭਰੋਸਾ ਰੱਖ।
ਕਿਤੇ ਮੈਂ ਝੂਠਾ ਨਾ ਪਵਾ ਦੀ।
ਉਹ ਕੋਈ ਨੀ ਬਾਪੂ, ਜਮੇ ਨੀ।
ਆ ਫੜ ਲੱਖ ਰੁਪਈਆ ਤੇ ਲੈ ਰੱਬ ਦਾ ਨਾਮ ਤੇ ਸਮਾਨ ਲਿਆ ਆਪਦਾ ਜਿਹੜਾ ਕੁਛ ਆਉਂਦਾਗਾ ਸਮਾਨ।
ਕੋਈ ਨੀ, ਲਿਆਉਣਾ ਬਾਪੂ, ਲਿਆਉਣਾ।
ਜਾ, ਤੇ ਮੈਂ ਬੁਲਾਉਣਾ ਸਪੀਕਰ 'ਚ, ਚੰਗਾ?
ਕੋਈ ਨੀ, ਧੰਨਵਾਦ ਬਾਪੂ। ਠੀਕ ਹੈ ਬਾਪੂ।
ਜਾ ਜਾ, ਸ਼ਾਬਾਸ਼।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ ਠੀਕ ਹੋ ਜੀ?
ਹਾਂ ਠੀਕ ਹੈ ਜੀ, ਲਿਆਓ ਬਾਈ ਚਾਬੀਆਂ।
ਲਓ ਬਾਈ ਚਾਬੀਆਂ। ਬਾਈ ਜੀ ਮੇਰੀ ਇੱਕ ਗੱਲ ਸੁਣ ਲਓ ਜੀ, ਮਹੀਨੇ ਦੀ ਤੀਹ ਤਰੀਕ ਤੱਕ ਜੀ ਕਿਰਾਇਆ ਪਹੁੰਚਣਾ ਚਾਹੀਦਾ ਜੀ ਇਹਦਾ।
ਹਾਂਜੀ। ਕਿਰਾ- ਕਿਰਾਇਆ ਜ਼ਰੂਰ ਪਹੁੰਚੂਗਾ ਜੀ।
ਬਾਈ ਜੀ ਜੇ ਕਿਰਾਇਆ ਨਾ ਪਹੁੰਚਿਆ ਜੀ, ਮੈਂ ਤੁਹਾਡਾ ਸਮਾਨ ਚੁਕਾ ਕੇ ਦੁਕਾਨ ਚੋਂ ਬਾਹਰ ਮਾਰੂੰਗਾ ਜੀ।
ਟੈਂ ਟੈਨਸ਼ਨ ਨਾ ਮੰਨੋ ਜੀ ਤੁਸੀਂ, ਕਿਰਾਇਆ ਪਹੁੰਚੂਗਾ ਜੀ।
ਠੀਕ ਆ ਬਾਈ ਜੀ, ਚੰਗਾ ਠੀਕ ਹੈ ਜੀ।
ਠੀਕ ਹੈ।
ਰੁਕ ਜਾ ਰੁਕ ਜਾ ਰੁਕ ਜਾ। ਹੋਰ ਬਈ ਕੰਮ ਠੀਕ ਚੱਲਦਾ ਹੁਣ ਤੇਰਾ?
ਵਧੀਆ ਚੱਲਦਾ ਬਾਈ।
ਮੇਰੀ ਗੱਲ ਸੁਣ, ਮੈਨੂੰ ਬਾਣੀਏ ਦੇ ਰੋਜ਼ ਫੋਨ ਆਉਂਦੇ ਆ ਪੈਸਿਆਂ ਵਾਸਤੇ, ਤੇ ਤੂੰ ਆਪਦਾ ਕੰਮ ਮਿਹਨਤ ਪੂਰੀ ਫੁੱਲ ਕਰ, ਪੈਸੇ ਛੇਤੀ ਲਾਉਣੇ ਆਪਾਂ।
ਹਾਂ ਬਾਈ। ਅੱਛਾ ਬਾਈ। ਹਾਂ ਬਾਈ। ਬਾਈ ਕੋਈ ਨਹੀਂ ਬਾਈ, ਲਾ ਦਿਆਂਗੇ।
ਹਾਂ ਤੇ ਹੋਰ ਵਧੀਆ ਕਰੀ ਜਾਂਦਾ, ਸਾਰਾ ਕੁਝ ਚੱਲੀ ਜਾਂਦਾ, ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਕੋਈ?
ਹਾਂ ਬਾਈ, ਵਧੀਆ ਚੱਲਦਾ ਕੇਰਾਂ ਤਾਂ। ਨਾ ਨਾ, ਕੋਈ ਨੀ।
ਵਧੀਆ ਗਾਹਕ ਗੁਹਕ ਆਉਂਦੇ ਆ?
ਹਾਂ ਹਾਂ, ਵਧੀਆ ਆਉਂਦੇ ਆ ਬਾਈ।
ਹਾਂ ਵਧੀਆ ਗੱਲ ਚ ਆਉਣੇ ਚਾਹੀਦੇ ਹੈਗੇ।
ਠੀਕ ਹੈ ਬਾਈ।
ਬਾਕੀ ਮਿਹਨਤ ਫੁੱਲ ਕਰੀ, ਠੀਕ ਹੈ? ਕੋਈ ਗਲਤ ਕੰਮਾਂ 'ਚ ਨਾ ਪੈ ਜੀ, ਪੈਸਿਆਂ ਦਾ ਚੰਗਾ ਇਸਤੇਮਾਲ ਕਰੀ।
ਓਕੇ, ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ ਚੱਲ ਠੀਕ ਹੈ, ਮੈਂ ਚੱਲਦਾ, ਮੈਂ ਤਾਂ ਵੇਖਣ ਹੀ ਆਇਆ ਸੀ ਤੇਰਾ ਕੀ ਕੰਮ ਹੈ।
ਚੱਲ ਠੀਕ ਹੈ ਬਾਈ।
ਨਸ਼ੇ ਬਿਨਾਂ ਕਾਹਦਾ ਹਾਲ ਆ ਯਾਰ, ਹੱਡ ਟੁੱਟੀ ਜਾਂਦੇ ਆ।
ਹੋਰ ਕਿਵੇਂ ਕਾਲੇ ਆਇਆ ਪਿਆ ਸੁਸਤ ਜਾ?
ਕੀ ਪੁੱਛਣਾ ਯਾਰ ਬਾਈ ਯਾਰ, ਨਸ਼ੇ ਬਿਨਾਂ ਕਾਹਦਾ ਹਾਲ ਆ ਯਾਰ, ਹੱਡ ਟੁੱਟੀ ਜਾਂਦੇ ਆ ਯਾਰ, ਤੜਕੇ ਦੇ ਪਏ ਆ, ਪੈਸਾ ਤਾਂ ਲੱਗੇ ਪਾਸੇ ਆਉਂਦਾ ਨਹੀਂ ਯਾਰ।
ਤੇ ਆਪਦੇ ਵੱਡੇ ਭਰਾ ਤੋਂ ਮੰਗ ਲਾ।
ਉਹ ਤੇ ਉਹਨੇ ਮੈਨੂੰ ਦਿੰਦਾ ਨਹੀਂ ਬਾਈ ਗੋਲੀਆਂ ਖਾਤਰ, ਉਹਨੇ ਮੈਨੂੰ ਕੰਮ ਜਿਹਾ ਚਲਾ ਕੇ ਦਿੱਤਾ ਸੀ, ਉਹ ਚੱਲਿਆ ਨਹੀਂ ਆ।
ਫਿਰ ਐਂ ਤੇ ਕਮਲਿਆ ਤੂੰ ਮਰ ਜਾਏਗਾ।
ਮਰਨਾ ਤਾਂ ਬਾਈ ਯਾਰ ਕਾਹਨੂੰ ਐ, ਪਰ ਹੁਣ ਕੋਈ ਹੀਲਾ ਨਹੀਂ ਹੁੰਦਾ ਗੋਲੀਆਂ ਦਾ, ਨਸ਼ੇ ਬਿਨਾਂ ਤੋੜ ਬਹੁਤ ਲੱਗੀ ਹੋਈ ਆ, ਬਹੁਤ ਔਖਾ ਬਾਈ।
ਤੂੰ ਐਂ ਕਰ ਫਿਰ, ਦੁਕਾਨ ਵਾਲਾ ਸਮਾਨ ਵੇਚ ਦੇ।
ਨਹੀਂ ਯਾਰ, ਬਾਪੂ ਨੂੰ ਮੈਂ ਜ਼ਬਾਨ ਕੀਤੀ ਹੈ ਕਿ ਸਮਾਨ ਵੇਚ ਕੇ ਗੋਲੀਆਂ ਹੀ ਖਾਣੀਆਂ ਮੈਂ।
ਗੋਲੀਆਂ ਨਾ ਖਾ ਤੂੰ, ਪਰ ਭੁੱਕੀ ਲਿਆ।
ਭੁੱਕੀ ਨਹੀਂ ਯਾਰ, ਬਾਪੂ ਨਾਲ ਜ਼ਬਾਨ ਕਰੀ ਹੈ ਮੈਂ।
ਓ ਯਾਰ ਗੱਲ ਸੁਣ ਮੇਰੀ ਯਾਰ, ਜਵਾਨ ਜਮੂਨ ਤਾਂ ਕਿਤੇ ਨਹੀਂ ਹੁੰਦੀ ਯਾਰ, ਤੂੰ ਆਪਦਾ ਕੰਮ ਕੱਢ ਯਾਰ।
ਨਹੀਂ ਯਾਰ ਬਾਈ ਯਾਰ।
ਕਮਲਿਆ ਤੈਨੂੰ ਕੀ ਮਿਲਣਾ ਉੱਥੇ ਵੀ, ਟੁਰ ਟੁਰ ਕਰੀ ਜਾਣਾ ਸਾਰਾ ਦਿਨ।
ਨਹੀਂ ਬਾਈ ਯਾਰ, ਇਹ ਨਹੀਂ ਮੈਂ ਕਰ ਸਕਦਾ, ਬਾਪੂ ਨਾਲ ਜ਼ਬਾਨ ਕਰੀ ਹੈ ਬਾਈ ਨਾਲ ਯਾਰ।
ਖਾ ਕੇ ਪੂਸਤ ਮੌਜਾਂ ਨਾਲ ਸੁੱਤਾ ਰਹਿ, ਤੇਰਾ ਚੰਗਾ ਜ਼ਮੀਨ ਆ, ਚੰਗਾ ਕੰਮ ਕਰਦੇ ਹੋ ਤੁਸੀਂ ਭੈਣ ਚੋ। ਤੂੰ ਤੈਨੂੰ ਕੰਮ ਦੀ ਕੀ ਲੋੜ ਆ ਯਾਰ, ਛੜਾ ਛਾਂਟ ਹੈਗਾ ਤੂੰ ਯਾਰ, ਤੈਨੂੰ ਤਾਂ ਜ਼ਮੀਨ ਨਹੀਂ ਮੁੱਕਦੀ ਖਾਦੀ, ਨਾਲੇ ਦੁਕਾਨ ਜੀ ਵੇਚ ਕੇ ਕੰਮ ਨਿਬੇੜ ਪਰੇ।
ਚੱਲ ਦੇਣੇ ਆ ਬਾਈ, ਤੇਰੀ ਗੱਲ 'ਚ ਦਮ ਲੱਗਦਾ, ਐਵੇਂ ਲੋਹਾ ਕੁੱਟੀ ਜਾਵਾਂਗੇ ਗੋਲੀਆਂ ਵੇਚ ਕੇ।
ਹੋਰ ਪਤਾ ਹੈਗਾ ਤੇਰਾ ਤੇਰਾ ਵਿਆਹ ਤਾਂ ਹੁੰਦਾ ਨਹੀਂ ਹੁਣ, ਬੁੜਾ ਤੂੰ ਹੋ ਗਿਆ।
ਹੂੰ। ਚੱਲ ਠੀਕ ਹੈ ਬਾਈ, ਫਿਰ ਦੇਣੇ ਆ।
ਮੇਰੀ ਗੱਲ ਤੇ ਗੌਰ ਕਰੀਂ ਕਿਤੇ ਊਂ ਇੱਥੇ ਮਰ ਜੇ ਧੱਕੇ ਖਾਂਦਾ।
ਚੱਲ ਠੀਕ ਹੈ, ਗੱਲ 'ਚ ਲੱਗਦਾ ਦਮ ਹੈ ਯਾਰ।
ਅੱਜ ਤਾਂ ਸਵਾਦ ਆ ਗਿਆ। ਥਾਣੇ 'ਚ ਫੋਨ ਤਾਂ ਕਰ ਦਈਏ, ਫੇਰ ਹੀ ਫੜਿਆ ਜਾਊਗਾ।
ਹੈਲੋ।
ਹੈਲੋ, ਡੱਬਵਾਲੀ ਥਾਣੇ 'ਚ ਬੋਲਦੇ ਆ ਜੀ?
ਹਾਂਜੀ ਹਾਂਜੀ।
ਅੱਜ ਇੱਕ ਬੰਦਾ ਭਾਰਤਮਾਲਾ ਰੋਡ ਤੋਂ ਸੁਰਮੇ ਰੰਗੀ ਸਕੂਟਰੀ ਲੈ ਕੇ, ਪਿੱਛੇ ਸਿੱਧੂ ਲਿਖਿਆ, ਦੋ ਤਿੰਨ ਕਿਲੋ ਭੁੱਕੀ ਲੈ ਕੇ ਲੰਘੂਗਾ।
ਭਾਰਤਮਾਲਾ ਰੋਡ ਤੇ ਜੀ?
ਹਾਂ, ਸੁੱਕਾ ਨਾ ਜਾਣ ਦੇ ਉਹਨੂੰ।
ਠੀਕ ਹੈ ਠੀਕ ਹੈ ਜੀ, ਭਾਰਤਮਾਲਾ ਰੋਡ ਤੇ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਠੀਕ ਹੈ।
ਸਾਹਿਬ ਜੀ।
ਹਾਂਜੀ।
ਮੈਨੂੰ ਖਬਰ ਮਿਲੀ ਹੈ ਜੀ।
ਕੀ?
ਭਾਰਤਮਾਲਾ ਰੋਡ ਤੇ ਜੀ ਇੱਕ ਬੰਦਾ ਜੀ ਦੋ ਕਿਲੋ ਭੁੱਕੀ ਲੈ ਕੇ ਟੱਪੂਗਾ ਜੀ।
ਅੱਛਾ,
ਹਾਂਜੀ।
ਅੱਜ ਲੱਗੀ ਕੁੰਡੀ।
ਹਾਂਜੀ ਹਾਂਜੀ ਸਾਹਿਬ ਜੀ।
ਇੱਧਰ ਨਿਗਾਹ ਰੱਖੀ, ਟੱਪਣ ਨਹੀਂ ਦੇਣਾ, ਗੋਡਾ ਥੱਲੇ ਲੈ ਕੇ ਮਾਰਾਂਗੇ ਸਾਲੇ ਨੂੰ।
ਠੀਕ ਹੈ ਸਾਹਿਬ ਜੀ। ਠੀਕ ਹੈ ਸਾਹਿਬ ਜੀ।
ਮੈਂ ਇੱਧਰ ਨਿਗਾਹ ਰੱਖ, ਤੂੰ ਇੱਧਰ ਨਿਗਾਹ ਰੱਖ।
ਠੀਕ ਹੈ ਸਾਹਿਬ ਜੀ।
ਬਾਦਰਾ ਨਿਗਾਹ ਰੱਖੀ ਚਾਰ ਚਫੇਰੇ, ਤੂੰ ਇੱਧਰ ਨਿਗਾਹ ਰੱਖ, ਮੈਂ ਇੱਧਰ ਨਿਗਾਹ ਰੱਖਦਾ, ਠੀਕ ਹੈ?
ਹਾਂਜੀ ਸਾਹਿਬ ਜੀ, ਮੇਰੀ ਨਿਗਾਹ ਹੀ ਹੈ।
ਓਏ ਆਹ ਫੜ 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 ਇਹਨੂੰ, ਰੋਕ ਓਏ ਓਏ ਰੋਕ ਓਏ ਰੋਕ ਓਏ ਰੋਕ ਓਏ ਰੋਕ ਓਏ ਰੋਕ ਓਏ ਚਾਬੀ ਕੱਢ, ਚਾਬੀ ਕੱਢ, ਚਾਬੀ ਓਏ ਚੱਲ ਚੱਲ ਚੱਲ, ਓ ਫੜ ਫੜ ਇਹਨੂੰ, ਫੜ ਇਹਨੂੰ, ਫੜ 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 ਓਏ ਲੈ ਲੈ ਲੈ, ਆ ਜਾ ਆ ਜਾ ਆ ਜਾ ਪੁੱਤ, ਆ ਜਾ ਆ ਜਾ, ਲਿਆ ਨੂੰ ਉਰੇ।
ਓਏ ਓਏ ਓਏ, ਚਾਬੀ ਕੱਢ, ਚਾਬੀ ਕੱਢ। ਓਏ ਓਏ।
ਹਾਂ ਜੀ ਯਾਰ ਦਾ ਦੱਸ ਕਿੱਧਰ ਜਾਂਦਾ ਸੀ ਓਏ?
ਜੀ।
ਬਾਦਰ ਗੱਡੀ ਚੈੱਕ ਕਰ ਇਹਦੀ। ਹਾਂ ਯਾਰ, ਤੈਨੂੰ ਕਿਵੇਂ ਭੱਜਣ ਦੇ ਦਈਏ? ਪੁਲਿਸ ਦੇ ਕਹੇ ਰੁਕਦਾ ਨਹੀਂਗਾ। ਇੱਧਰ ਹੋ, ਮੂਹਰੇ ਹੋ, ਖੜ ਇੱਥੇ।
ਸਾਹਿਬ ਜੀ, ਇਹ ਤਾਂ ਉਹੀ ਹੈ ਦੋ ਕਿਲੋ ਭੁੱਕੀ ਵਾਲਾ ਜੀ।
ਆ ਗਿਆ ਪੁੱਤ ਹੱਥ ਤੂੰ ਅੱਜ ਸਾਡੇ, ਅੱਜ ਤੇਰੇ ਤੇ ਕੁੰਡੀ ਲੱਗੀ। ਲੈ ਚੱਲ ਬਾਦਰਾ, ਗੱਡੀ ਦੇ ਬਾਹਰ ਨੂੰ ਬਾਹਰ ਮੋਟਰਸਾਈਕਲ ਤੇ ਚੱਲ ਬੈਠ। ਚੱਲ ਬਾਦਰ ਬੈਠ ਮੋਟਰਸਾਈਕਲ, ਮੋਟਰਸਾਈਕਲ ਚਲਾ ਪਰ ਤੇਰੇ ਮੈਨੂੰ ਆਹ ਗਾਹੋ ਗਾਹੋ ਓਏ ਚੱਲ। ਆ ਆ ਜਾ
ਅੱਜ ਫਸਿਆ ਕੜੱਕੇ 'ਚ ਮੇਰੇ ਸਾਲੇ ਦਾ। ਘਰੇ ਦੱਸ ਕੇ ਫੋਨ ਲਾ ਕੇ।
ਹੈਲੋ।
ਹੈਲੋ, ਤੁਹਾਡੇ ਮੁੰਡੇ ਨੂੰ ਭਾਰਤਮਾਲਾ ਰੋਡ ਤੇ ਪੁਲਿਸ ਨੇ ਫੜ ਲਿਆ।
ਹੈਂ?
ਜੇ ਜ਼ਮਾਨਤ ਕਰਾਉਣੀ ਹੈ ਤਾਂ ਡੱਬ ਵਾਲੀ ਥਾਣੇ 'ਚ ਆ ਜਾਓ।
ਕੌਣ ਕੌਣ ਬੋਲਦਾ ਹੈਗਾ? ਕਿੱਥੇ ਕਿੱਥੇ ਕੌਣ ਬੋਲਦਾ? Hello hello hello. ਬਾਪੂ, ਉਹ ਬਾਪੂ ਖੜਾ ਹੋਇਆ ਯਾਰ।
ਉਹ ਕੀ ਹੋ ਗਿਆ?
ਉਹ ਤਾਂ ਆਪਣੇ ਕਾਲੇ ਨੂੰ ਪੁਲਿਸ ਵਾਲਿਆਂ ਨੇ ਫੜ ਲਿਆ।
ਹੈਂ?
ਹਾਂ।
ਕਿਵੇਂ ਫੜ ਲਿਆ?
ਉਹ ਪਤਾ ਨਹੀਂ ਮੈਨੂੰ ਤਾਂ ਕਿਵੇਂ ਫੜ ਲਿਆ, ਮੈਨੂੰ ਤਾਂ ਫੋਨ ਆਇਆ ਕਿਤੋਂ।
ਹੁਣ ਫਿਰ?
ਹੁਣ ਫਿਰ ਮੈਨੂੰ ਕੀ ਪਤਾ ਕੀ ਕਰਨਾ ਹੈਗਾ, ਪਰ ਮੈਨੂੰ ਐ ਸਮਝ ਨਹੀਂ ਆਉਂਦਾ ਵੀ ਪੁਲਿਸ ਵਾਲਿਆਂ ਨੇ ਫੜਿਆ ਕਿਉਂ ਆ ਉਹਨੂੰ।
ਹੋਰ ਹੀ ਸਿਆ। ਮੈਨੂੰ ਲੱਗਦਾ ਉਹ ਕੋਈ ਨਸ਼ਾ ਜਿਹਾ ਲੈ ਕੇ ਜਾਂਦਾ ਹੋਊਗਾ।
ਉਹ ਤੁਹਾਡਾ ਨਸ਼ਿਆਂ ਦੇ ਮਾਰੇ ਰਾਸ ਨਹੀਂ ਆਉਂਦੇ। ਤੈਨੂੰ ਮੈਂ ਕਿਹਾ ਸੀ ਬਾਪੂ ਵੀ ਨਾ ਪੈਸੇ ਦੇ ਉਹਨੂੰ, ਹੈ ਨਹੀਂ ਪੈਸੇ ਸੰਭਾਲਣ ਵਾਲਾ ਉਹ।
ਓਏ ਮੈਨੂੰ ਉਹਦੀ ਓਏ ਮੈਨੂੰ ਉਹਦੀ ਭੋਲੀ ਸੂਰਤ ਦੇਖ ਕੇ ਤਰਸ ਆ ਗਿਆ ਯਾਰ।
ਇਹ ਸਭ ਤੇਰੇ ਕਾਰੇ ਕਰੇ ਆ। ਓ ਹੋ ਹੋ, ਹੁਣ ਦੱਸ ਜ਼ਮਾਨਤ ਕਿਵੇਂ ਕਰਾਏਂਗਾ ਉਹਦੀ?
ਹੁਣ ਤਾਂ ਬਾਣੀਆਂ ਨੇ ਪੈਸੇ ਵੀ ਨਹੀਂ ਦੇਣੇ ਤੈਨੂੰ, ਤੂੰ ਕੱਲ ਹੀ ਲੈ ਕੇ ਆਇਆ ਸੀ ਅੱਜ ਲੱਖ ਰੁਪਈਆ।
ਉਹ ਤੁਹਾਡਾ ਬਾਪੂ ਫਿਰ ਐਂ ਕਰਦੇ ਆ, ਮੈਂ ਤਾਂ ਨਾ ਨਾ ਉਹਦੀ ਦੁਕਾਨ ਵਾਲਾ ਸਮਾਨ ਵੇਚ ਕੇ ਉਹਦੀ ਜ਼ਮਾਨਤ ਕਰਾ ਦਿੰਨੇ ਆ।
ਉਹ ਫਿਰ ਤੂੰ ਬਾਣੀਆਂ ਦੇ ਕਿਵੇਂ ਲਾਏਗਾ?
ਬਾਣੀਆਂ ਦਾ ਚੱਲ ਦੇਖੀ ਜਾਊਗੀ, ਜੇ ਮੈਂ ਪੈਸੇ ਨਾ ਮੋੜੇ ਤਾਂ ਮੈਂ ਵੀ ਉਹਦੇ ਨਾਲ ਹੀ ਬੈਠਾ ਹੋਊਂਗਾ, ਜਿਹੜਾ ਬਾਣੀਆ ਮੇਰੇ ਤੇ ਡਾਂਗ ਚਾੜੂ ਪੈਸਿਆਂ ਦੀ। ਪਰ ਪਰ ਦੇਖੀ ਜਾਊਗੀ, ਹੁਣ ਕੀ ਉਹਦੀ ਜ਼ਮਾਨਤ ਕਰਾਉਣੀ ਐ।
ਚੱਲ ਫਿਰ।
ਆਇਆ ਚੱਲੀਏ, ਆਇਆ ਚੱਲੀਏ, ਆਇਆ।
ਤੇਰਾ ਛੋਟਾ ਭਰਾ, ਚੱਲ ਦੇਖੀ ਜਾਊ।
ਉਹ ਬਾਪੂ ਆ ਕੀ, ਦੁਕਾਨ 'ਚ ਤਾਂ ਤੂੜੀ ਭਰੀ ਪਈ ਆ, ਸਮਾਨ ਤਾਂ ਹੈ ਹੀ ਨਹੀਂ।
ਓਏ ਤੁਹਾਡਾ ਭਲਾ ਹੋ ਜੇ, ਮੈਨੂੰ ਤਾਂ ਭੈਣ ਦੇ ਨੇ ਸਮਾਨ ਵੀ ਵੇਚ ਕੇ ਗੋਲੀਆਂ ਗੋਲੀਆਂ ਖਾ ਗਿਆ ਉਹ ਕੋਈ।
ਉਹ ਤੁਹਾਡਾ ਕਰਾਲਾ ਜ਼ਮਾਨਤ ਖਸਮ ਦੀ ਹੁਣ, ਮਰਨ ਦੇ ਮਰਨ ਦੇ ਜੇਲ੍ਹ 'ਚ ਹੀ ਪਰੇ।
ਹੁਣ ਕੀ ਕਰਕੇ ਫਿਰ?
ਆਪਾਂ ਕੀ ਕਰਨਾ ਹੁਣ, ਸਾਰਾ ਸਮਾਨ ਤਾਂ ਵੇਚ ਕੇ ਆ ਗਿਆ, ਜ਼ਮਾਨਤ ਕੀ ਛਣਛਣੇ ਦੀ ਕਰਾਈਏ ਉਹਦੀ।